ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ ਫਰੀਦਕੋਟ ਜ਼ਿਲ੍ਹੇ ਦੇ ਮਾਣਮੱਤੇ ਨਗਰ ਪਿੰਡ ਪੱਕਾ ਨੰਬਰ ਚਾਰ ਦੇ ਵਿੱਚ, ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਹਰਜਿੰਦਰ ਵੀਰ ਦਾ ਨਾਮ ਆ। ਤੇ ਮਿੱਤਰੋ ਤੁਹਾਡੇ ਪਸੰਦੀਦਾ ਰੰਗ, ਤੁਹਾਡੇ ਪਸੰਦੀ ਦੀ ਨਸਲ, ਤੁਹਾਡੇ ਪਸੰਦ ਦਾ ਅੰਗ ਮਿੱਤਰੋ ਲੈ ਕੇ ਹਾਜ਼ਰ ਹੋਏ ਆ। ਜਿਹੜੇ ਜਾਨਵਰ ਨੂੰ ਤੁਸੀਂ ਮਨਾ ਮੋਹੀ, ਜਿਹੜੇ ਰੰਗ ਨੂੰ ਤੁਸੀਂ ਮਨਾ ਮੋਹੀ ਪਿਆਰ ਕਰਦੇ ਆ, ਮੇਰੇ ਹਿਸਾਬ ਦੇ ਨਾਲ ਇਹ ਜਰਸੀ ਨਾਲੋਂ ਵੀ ਬਿਹਤਰੀਨ ਨਸਲ ਆ ਜਿਹੜੀ ਅੱਜ ਦਿਖਾਉਣ ਲੱਗੇ ਆ। ਐਰ ਸ਼ਹਿਰ ਨਸਲ ਦੀ ਤੁਹਾਨੂੰ ਵੈੜ ਦਿਖਾਉਣ ਲੱਗੇ ਆ ਮਿੱਤਰੋ। ਰੇਟ ਆਪਾਂ ਬਿਲਕੁਲ ਰੱਸਾ ਫੜਾ ਦੇਣਾ ਵਾ ਤੁਹਾਨੂੰ, ਵੇਚਣ ਵਾਲਾ ਕਰਾ ਦੇਣਾ ਵਾ ਤੁਹਾਨੂੰ। ਕਿੰਨੇ ਦਿਨਾਂ ਦੀ ਕੱਚੀ ਆ, ਕਿੰਨੇ ਦੁੱਧ ਦੀ ਮਾਲਕਣਾ, ਸਾਰੀ ਗੱਲਬਾਤ ਆਪਾਂ ਹਰਜਿੰਦਰ ਵੀਰ ਦੇ ਨਾਲ ਕਰਦੇ। ਹਰਜਿੰਦਰ ਵੀਰੇ ਸਤਿ ਸ਼੍ਰੀ ਅਕਾਲ ਬਾਈ, ਕੀ ਹਾਲ ਆ ਬਾਈ?
ਸਤਿ ਸ਼੍ਰੀ ਅਕਾਲ ਬਾਈ ਸਰ, ਬਾਈ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਬਾਈ। ਵਧੀਆ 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 ਜਮਾ, ਹਾਂ ਜਮਾ ਓਕੇ, ਚੜ੍ਹਦੀ ਕਲਾ ਜਮਾ।
ਹੋਰ ਪਰਿਵਾਰ ਤੇ ਚੜ੍ਹਦੀ ਕਲਾ? ਚਲੋ ਸ਼ੁਕਰ ਆ ਬਾਈ। ਅੱਛਾ ਵੀ ਮਾੜੀ ਗੱਲ ਹੋਈ, ਗਾਂ ਦਾ ਨੁਕਸਾਨ ਹੋ ਗਿਆ ਇੱਕ ਤਾਂ ਹਨਾ।
ਉਹ ਯਾਰ ਫਿਰ ਇਹ ਤਾਂ ਫਿਰ ਆਹ ਕੁਛ ਹੀ ਆ, ਚੱਲੀ ਜਾਂਦਾ ਦੁਨੀਆਂਦਾਰੀ ਤੇ ਕਿ ਨਹੀਂ।
ਹੂੰ
ਨਹੀਂ ਤਾਂ ਵਪਾਰੀ ਤੈਨੂੰ ਕੋਠੇ ਭਰ ਲੈਂਦੇ ਜੇ ਆਹ ਨੁਕਸਾਨ ਨਾ ਹੋਣ ਤਾਂ।
ਫਿਰ ਤਾਂ ਫਿਰ ਫਿਰ ਤਾਂ ਆਪਾਂ ਅੱਡੀ ਨਾ ਲੱਗਣ ਦਈਏ ਹਨਾ।
ਹੂੰ ਇਹਦਾ
ਹੂੰ ਇੱਕ ਗੱਲ ਹੈਗੀ ਹਰਜਿੰਦਰ ਬਾਈ, ਆਪਾਂ ਨੂੰ ਸਿਖਾ ਕੇ ਵੀ ਘੱਟ ਹੀ ਜਾਂਦਾ ਹੈਗਾ।
ਫੇਰ ਹੀ ਆ, ਨਹੀਂ ਤਾਂ ਯਾਰ ਉਹਨੂੰ ਕੋਈ
ਹਾਂ ਨਹੀਂ ਆ ਜਾ ਕੇ ਕਿੱਲੇ ਤੇ ਆਪਾਂ ਵੀ ਚੌੜੇ ਹੋ ਕੇ ਕੱਢਦੇ ਨੇ ਯਾਰ ਯਾਰ
ਫੇਰ ਤਾਂ ਯਾਰ ਜੇ ਇੱਕ ਮੈਂ ਦਸ ਹਜ਼ਾਰ ਦੇ ਜਾਂਦੀ ਤਾਂ ਅਗਲਾ ਭੱਜਿਆ ਫਿਰਦਾ ਰਹਿੰਦਾ ਵੀ ਸਾਨੂੰ ਨਫਾ ਲਿਆ।
ਭੱਜਾਂ ਮੈਂ ਰਾਤ ਨੂੰ ਨਹੀਂ ਸੌਂਦਾ ਉਧਰ, ਅਗਲੇ ਦਿਨ ਅੱਗ ਫੱਕੀ ਹੁੰਦੀ।
ਹਾਂ ਇਹ ਜਦੋਂ ਆਹ ਘਾਟੇ ਫੇਰ ਹੀ ਮਰਦਾ ਬੰਦਾ, ਐਂ ਤਾਂ ਨਹੀਂ
ਯਾਰ ਇੱਕ ਗੱਲ ਹਰਜਿੰਦਰ, ਤੈਨੂੰ ਵੀ ਇਹ ਕੰਮ ਧੀਰਜ ਨਾਲ ਕਰਨ ਵਾਲਾ, ਮਸਤੀ ਜੀ ਨਾਲ ਰਹਿ ਕੇ ਕਰਨ ਵਾਲਾ।
ਬਾਈ ਯਾਰ। ਮਸਤੀ ਨਾਲ ਕਰ ਲਾ, ਜਿਵੇਂ ਮਰਜ਼ੀ ਕਰ ਲਾ, ਇਹ ਤਾਂ ਜਦੋਂ ਸਿੱਧੇ ਹੋਣ ਦਿਨ ਤਾਂ ਉਦੋਂ ਤਾਂ ਭੁੱਜੇ ਵੀ ਉੱਗੇ ਹੁੰਦੇ ਆ, ਜਦੋਂ ਮਾੜੇ ਹੋਣ ਫੇਰ ਜੋ ਮਰਜ਼ੀ ਹੋਈ ਜਾਵੇ।
ਹੂੰ ਹੂੰ ਇਹ ਵੀ ਗਲਤ, ਕਿਸਮਤ ਵੀ ਡਿਪੈਂਡ ਇਹਦੇ ਤੇ, ਕਿੱਲੇ ਕਿੱਲੇ ਤੇ ਜਾ ਕੇ ਕਿਸਮਤ ਆ, ਤੇਰੀ ਕਿਸਮਤ ਤੇਰੇ ਕਿੱਲੇ ਤੇ ਆ, ਅਗਲੇ ਦੀ ਕਿਸਮਤ ਅਗਲੇ ਦੇ ਕਿੱਲੇ ਤੇ ਆ ਹਨਾ।
ਹਾਂ ਇਹ ਕਿਸਮਤ ਦੀ ਗੱਲ ਬਾਈ ਯਾਰ। ਹੂੰ ਇਹਦਾ ਕਿਸਮਤ ਆ ਯਾਰ।
ਹੂੰ ਕਈ ਵਾਰੀ ਐ ਹੁੰਦਾ ਹਰ
ਅਸੀਂ ਤੈਨੂੰ ਮੈਂ ਕਿਸਮਤ ਜਾਂ ਸਾਡਾ ਸਬਜ਼ੀ ਖਰਾਬ ਕਰਦੇ ਸੀ, ਗਾਂ ਛੱਡਣ ਵਾਸਤੇ ਫੜ ਲਈਦਾ।
ਹੂੰ
ਡਾਕਟਰ ਆਇਆ, ਕਹਿੰਦਾ ਯਾਰ ਗਾਂ ਕਿੰਨੇ ਚਿਰ ਦੀ ਗੱਭਣ, ਉਹ ਗਾਂ ਗੱਭਣ ਨਿਕਲੇ, ਅਸੀਂ ਛੱਡਣ ਵਾਸਤੇ ਫੜੀ ਸੀ।
ਹੂੰ ਲੈ ਵੇਖ ਲੈ ਹਨਾ, ਉਹ ਗੱਭਣ ਸਹੀ ਗੱਲ ਆ।
ਹਾਂ ਇਹ ਜਦੋਂ ਕਿਸਮਤ ਹੋਵੇ ਤੇ ਜਦੋਂ
ਹਰਜਿੰਦਰ ਬਾਈ ਰੇਟ ਇਹ ਇਹ ਕਿੰਨੇ ਵਿੱਚ ਸੂਆ ਹੁੰਦੀ ਹੈ ਵੈੜ ਆਪਣੀ, ਕਿੰਨੇ ਦਿਨ ਲੈਂਦੀ ਆ ਹਜੇ?
ਇਹ ਦੂਜਾ ਸੂਆ ਹੁੰਦੀ ਦਿਨ ਤਾਂ ਸਰ ਬਈ ਯਾਰ ਚਾਰ ਵੀ ਲਿਜਾ ਸਕਦੀ, ਦੋ ਤਿੰਨ ਵੀ ਲਿਜਾ, ਜਦੋਂ ਐ ਨਾ ਆਪਾਂ ਲੈ ਕੇ ਆਂਦਾ ਆਪਾਂ ਥਾਣ ਤੁਹਾਨੂੰ ਖਿੱਚਣ ਨਾਲ ਕੋਈ ਦਿਹਾੜੀ ਡੰਗ ਪਹਿਲਾਂ ਸੂ ਪੈਂਦਾ।
ਉਹ ਉੱਪਰੇ ਫੜਾ ਅੱਛਾ ਦੁੱਧ ਕਿੰਨਾ ਦੱਸਿਆ ਸੀ ਮਾਲਕਾਂ ਨੇ ਜਿੱਥੋਂ ਲਈ ਸੀ?
ਦੁੱਧ ਉਹਨਾਂ ਨੇ ਯਾਰ ਸਤਾਰਾਂ ਅਠਾਰਾਂ ਲੀਟਰ ਦੱਸਿਆ ਪਹਿਲਾਂ ਦਾ ਸਰ ਯਾਰ, ਐਵੇਂ ਆਪਾਂ ਨੂੰ।
ਦਿੱਤਾ ਵੀ ਹੋਊਗਾ ਵੈੜ ਨਹੀਂ ਯਾਰ ਹਨਾ, ਹਜੇ ਲੇਵਾ ਤਾਂ ਬਣਾ ਜੂਗੀ ਬਾਈ ਮੇਰਾ ਹਿਸਾਬ।
ਹਾਂ ਹਾਂ ਲੇਵਾ ਬਣਾ ਜੂ, ਢਿੱਲਾਂ ਢੁੱਲਾਂ ਬਹੁਤ ਆ, ਆ ਵਾਲ ਵਾਲ ਵੂਲ ਬਹੁਤ ਆ ਖੈਰ।
ਹੂੰ ਸੋਹਣੀ ਤਿਆਰ ਹੋ ਜੂ ਥੱਲੋਂ ਇਹ। ਹੂੰ ਅੱਛਾ ਕਿੰਨੇ ਦੀ ਦੇ ਦਈਏ ਵੀਰੇ ਐ ਜੈਸ ਨੂੰ ਘਾਟੇ ਵਾਟੇ ਕਰਕੇ ਵੀ ਮੰਨ ਲਾ ਆਪਾਂ ਰੱਸਾ ਫੜਾਉਣਾ ਸੰਗਲ ਕਿੱਲੇ ਤੋਂ ਖਲਾ ਕੇ ਤੇ ਬਸ ਟੈਂਪੂ ਤੇ ਚੜਾਉਣੀ ਆ, ਉਹ ਗੱਲ।
ਅੱਛਾ ਲੈਣ ਦੇਣ ਵਾਲੇ ਮੁੱਲ ਕਰਦੇ ਸੱਤਰ ਹਜ਼ਾਰ ਰੁਪਏ ਮੰਗਦੇ ਬੈਠਦਾ ਜੀ।
ਹਾਂ ਲੈਣ ਦੇ ਨਾਲ ਸੱਤਰ ਹਜ਼ਾਰ ਰੁਪਈਆ।
ਹਾਂ ਮਾਨ ਤਾਨ ਕਰ ਦਿਆਂਗੇ, ਇਹ ਵੀ ਕੋਈ ਗੱਲ ਨਹੀਂ ਗੀ, ਭਾਵੇਂ ਵੇਚਣ ਵਾਲਾ ਬੰਦਾ ਲੈ ਜਾ।
ਇੱਕ ਚੀਜ਼ ਚੱਕ, ਹਾਂ ਠੀਕ ਹੈ, ਇੱਕ ਚੀਜ਼ ਚੱਕ ਲੈ ਪੁੱਤ, ਇੱਕ ਚੀਜ਼ ਕਰੀ ਜਾਂਦੀ ਅੱਖਾਂ ਦੇ ਵੇਲਾ ਭਰਮੱਟੇ ਮਿੱਤਰੋ ਪੂਰੇ ਆ। ਜਿਹੜੀ ਐਰ ਸ਼ਹਿਰ ਨਸਲ ਦੀ ਗਾਂ ਹੋਊਗੀ ਨਾ, ਇਹ ਵੀ ਹਜੇ ਵੀਹ ਕੁ ਪੈਸੇ ਘੱਟ ਕਹਿ ਸਕਦੇ ਆਪਾਂ ਹਨਾ ਬਾਈ।
ਖੋਲ ਕੇ ਤੋਰ ਦਿਓ। ਹੂੰ ਆਪਾਂ ਇਹ ਨਸਲਾਂ ਦਾ ਤਾਂ ਨਹੀਂ ਆਪਾਂ ਨੂੰ ਬੜਾ ਪਤਾ ਕਿ ਹੈ ਸ਼ਹਿਰ ਤੇ।
ਐਰ ਸ਼ਹਿਰ ਮਤਲਬ ਵੀਹ ਤੀਹ ਪੈਸੇ ਆਪਾਂ ਘੱਟ ਹੀ ਗਿਣ ਸਕਦੇ ਇਹਨੂੰ ਵੀ, ਪਰ ਇਹਦੇ ਤੋਂ ਬੱਚੇ, ਇਹਦੇ ਤੋਂ ਬਰੀਡ ਤਿਆਰ ਕਰਨੀ ਹੋਵੇ ਤਾਂ ਟੌਪ ਹੋ ਜੂਗੀ।
ਹਾਂ ਹਾਂ ਹਾਂ
ਅੱਛਾ ਮੈਨੂੰ ਉਰੇ ਲਿਆ ਸੰਗਲ ਫੜਾ ਖੋਲ ਕੇ ਮਾੜਾ ਉਰੇ ਲਿਆ, ਐ ਨਹੀਂ ਤੂੰ ਦੇਣੀ ਮੈਨੂੰ ਪਤਾ, ਤੂੰ ਜਿੱਥੇ ਜੇ ਵੇਚਣ ਨੂੰ ਫਿਰਦਾ ਨਾ ਉੱਥੇ ਜੇ ਘੱਟ। ਪਹਿਲਾਂ ਤੋਰ ਦੇ ਕੇ ਤੋਰ ਕੇ ਵਿਖਾ ਲੈ।
ਤੋਰ ਦਿੰਦਾ ਲੈ।
ਦੂਜਾ ਸੂਆ ਸੁੰਦੀ ਹੈ, ਹੈ ਦਿਨ ਹਜੇ ਅੱਠ ਹੂੰ ਸੱਤ ਅੱਠ ਦਿਨ ਲੈ ਜੂਗੀ ਬਾਈ ਹਜੇ ਮੈਂ।
ਹਾਂ ਦੂਜਾ ਪਿਓਰ ਦੂਜਾ ਸੂਆ, ਲੈ ਜੂਗੀ ਚਾਰ ਪੰਜ ਦਿਨ ਵੀ, ਮੈਂ ਤਾਂ ਮੰਨ ਕੇ ਤੱਕ ਕੇ ਚੱਲਦਾ, ਕਿਉਂ ਹੁਣ ਬਣਦੀ ਹੁੰਦੀ ਵੈੜ ਯਾਰ, ਜਦੋਂ ਹਿੱਲਣ ਨਾਲ ਫਿਰ ਥਣ ਥੁਣ ਖਿੱਚਣ ਨਾਲ ਆਪਾਂ ਲੈ ਕੇ ਆਂਦੀ ਆ ਤੇ ਕਈ ਵਾਰੀ ਪਹਿਲਾਂ।
ਹੂੰ ਹਾਂ ਇਹ ਤਾਂ ਗੱਲ ਜਦੋਂ ਟੈਂਪੂ ਟੂੰਪੂ ਦੂਜੀ ਵਾਰੀ ਚਿੱਪੀ ਗਈ ਉਹਨੇ ਸੀਲ ਆ ਬਈ ਇਹਨੂੰ।
ਹਾਂ ਹਾਂ, ਜਮਾਂ ਜਮਾਂ ਸੀਲ ਆਪਾਂ ਲਾ ਕੇ ਹੱਥ ਦਿਖਾ ਦਿੰਦੇ ਆ।
ਲੈ ਉਰੇ ਲਿਆ, ਮੇਰੇ ਕੋਲੇ ਲੈ ਕੇ ਆਇਆ। ਇੱਥੇ ਰੇਤਾ ਬਹੁਤ ਸੋਹਣੀ ਬੰਨੀ, ਇਹਨੂੰ ਪਸੰਦ ਆ ਗਈ ਰੇਤਾ ਤੇ ਪਊਗੀ ਇੱਥੇ ਖੁਸ਼ ਹੋ ਲਿਆ। ਕਿੰਨੇ ਦੀ? ਹਾਂ ਨਾ ਜੱਸ ਨੂੰ ਨਾ ਐ ਨਹੀਂ ਮੇਰਾ ਯਾਰ, ਯਾਰ ਤੇਰੀ ਪੜੀ ਹੋਈ।
ਬਸ
ਆ ਜਾ ਪੁੱਤ, ਇਹ ਬੰਨ ਦੇ ਫਿਰ, ਬੰਨ ਦੇ ਇੱਥੇ ਬੰਨ ਦੇ।
ਨਾ ਨਾ,
ਇਹ ਹਰਜਿੰਦਰ ਉਰੇ ਆ, ਕਿੰਨੇ ਦੀ ਬਈ ਦੱਸ ਕਿੰਨੇ ਦੀ?
ਹੂੰ ਬਸ ਤੈਨੂੰ ਦੱਸਤਾ,
ਹਾਂ ਨਾ ਦੱਸ ਮੈਨੂੰ, ਉਂਗਲਾਂ ਮੇਰੇ ਸਰੋਤਿਆਂ ਨੂੰ ਤਾਂ ਨਹੀਂ ਪਤਾ, ਮੈਨੂੰ ਪਤਾ ਚੱਲ ਮੈਨੂੰ। ਮੈਂ ਵੀ ਇਹ ਮੈਂ ਜ ਮੈਂ ਜਗਰਾਵੀ ਘਾਟਾ ਖਾ ਕੇ ਸਿੱਖੀ ਸੀ ਇਹ ਦਸ ਹਜ਼ਾਰ ਦੀ।
ਉਂਗਲਾਂ ਸਿੱਖਣੀਆਂ ਕਿਹੜੀਆਂ ਸੌਖੀਆਂ। ਤੂੰ ਦਸ ਹਜ਼ਾਰ ਨਾਲ ਘਾਟਾ ਪਾ ਕੇ ਸਿੱਖ ਲਈਆਂ, ਮੈਂ ਕਹਿੰਦਾ ਬਹੁਤ ਇੱਥੇ ਢਾਈ ਢਾਈ ਲੱਖ ਰੁਪਏ ਲਾ ਕੇ ਉਂਗਲਾਂ ਸਿੱਖਣੀਆਂ ਪੈਂਦੀਆਂ।
ਹੂੰ ਮੈਂ ਸਿੱਖ ਗਿਆ ਮੈਂ, ਮੈਨੂੰ ਤਾਂ ਇੱਕ ਮੱਝ ਨਹੀਂ ਸਿਖਾਤੀਆਂ ਸੀ, ਮੈਂ ਮੈਂ ਘਰੇ ਜਾ ਕੇ ਭੰਨੀ ਆ।
ਹਾਂ, ਜਦੋਂ ਇੰਨੇ ਸਿਖਾ ਦੇ ਫਿਰ ਤੇਰੇ ਵਰਗਾ ਬੰਦਾ ਕੌਣ ਜਿਹੜਾ ਇੱਕ ਮੱਝ ਤੋਂ ਸਿੱਖ ਗਿਆ।
ਦੱਸ ਫਿਰ ਕਿੰਨੇ ਦੀ? ਹਾਂ ਨਾ ਕਿੰਨਾ ਕਰੇਗਾ?
ਕੁਮਾਨ ਤਨ ਕਰ ਦਿਆਂਗੇ ਸੱਤਰ ਸਰਬੇ ਤੋਂ ਪਹਿਲਾਂ ਹੀ। ਪਹਿਲੀ ਗੱਲ ਤਾਂ ਆਉਣ ਸਾਰੀ ਇਹਨਾਂ ਨੂੰ ਜਮਾਂ ਕਿੰਨੇ ਦੀ, ਜਮਾਂ ਕਿੰਨੇ ਦੀ, ਜਮਾਂ ਕਿੰਨੇ ਦੀ ਕਰ ਕਰਕੇ ਤਾਂ ਤੈਨੂੰ ਜਮਾਂ ਸਾਰਾ ਕੁਝ ਤਾਂ ਛਡਾ ਦੇਣਾ।
ਹਾਂ ਜਾਂ ਕਿੰਨੇ ਦੀ ਫਿਰ? ਹਾਂ ਨਾ ਮੇਰੇ ਕਰਕੇ ਮਾਨਤਾ
ਯੈਸ ਨੋ ਹੀ ਆ ਹੁਣ ਤਾਂ ਸਰਬੇ ਯਾਰ, ਹਜ਼ਾਰ ਛੱਡ ਦੇ ਸੱਤਰ ਚੋਂ।
ਕਿੰਨੇ ਦੀ ਹੈ ਨਾ ਜਸ ਨੂੰ? ਸੱਤਰ ਚ ਮੇਰਾ ਪੈਂਹਠ ਦਾ ਵਿੱਚ ਹੁੰਦਾ ਇਰਾਦਾ ਸੀ ਵੀ ਵੇਚ ਦਈਏ ਇਹਨੂੰ।
ਨਹੀਂ ਪੈਣ ਦੇ ਨਹੀਂ, ਪੈਸੇ ਲਾਈ ਜਾਂਦੇ ਵੇਚਣ ਵਾਲੇ ਬੰਦੇ ਵੀ ਯਾਰ।
ਪੈਂਹਠ ਦੀ ਦੇ ਦੇ ਫਿਰ। ਨਾ ਮਾਰ ਸਾਂਭ ਲੂਗਾ ਸਾਰਾ, ਦੁੱਧ ਪੀ ਲੂਗਾ, ਯਾਦ ਕਰੂਗਾ ਤੈਨੂੰ।
ਪੈਣ ਦੀ ਨਹੀਂ ਯਾਰ ਸਰਬੇ, ਫਿਰ ਆਉਂਦਾ ਕੋਈ ਨਹੀਂ, ਫਿਰ ਕੋਈ ਖੰਡ ਦੇ ਗੱਟੇ ਤੇ ਤਾਂ ਆਉਣ।
ਤੋਕੜ ਗੱਭਣ ਕਰਕੇ ਫਿਰ ਤੈਨੂੰ ਪਚਵੰਜਾ ਦੀ ਦੇ ਦੂੰਗਾ।
ਉਹ ਯਾਰ ਤੋਕੜ ਗੱਭਣ ਗਾਂ ਵੇਚਣੀ ਨਹੀਂ ਕਿਸੇ ਨੇ ਗਾਂ, ਗਰਮੀ ਆ ਗਈ, ਇਹੋ ਜਿਹੀ ਗਾਂ ਕੌਣ ਵੇਚਦਾ।
ਫਿਰ ਕਿੰਨੇ ਦੀ ਮੇਰੇ ਕਰਕੇ? ਪੈਂਹਠ ਦੀ ਦੇ ਦੇ। ਹਾਂ ਨਾ ਜੱਸ ਨੂੰ ਜਮਾਂ ਕਾਟੇ ਬਾਟੇ ਵੀ ਸਾਬਿਆ ਤੇਰੇ ਲਈ ਇੰਨੀ ਛੋਟ ਛੱਪਾ।
ਚੱਲ ਦੋ ਛੱਡ ਦਾਂਗੇ ਸੱਤਰ ਚ, ਹੋਰ ਨਹੀਂ ਸਰਬੇ।
ਚੱਲ ਹੁਣ ਬਾਕੀ ਮੌਕੇ ਤੇ ਕਰ ਲਾਂਗੇ।
ਹਾਂ ਨਹੀਂ ਕੋਈ ਆਉਂਦਾ ਐ ਨਾ, ਜੇ ਕੋਈ ਆਵੇ ਤਾਂ ਸਹੀ ਯਾਰ, ਦੋ ਰੁਪਈਆ ਦੋ ਤਿੰਨ ਹਜ਼ਾਰ ਬਚਿਆ ਹੋਰ ਫਾਇਦਾ ਵੀ ਕੀ।
ਹਾਂ ਹਾਂ ਇਹ ਤਾਂ ਗੱਲ ਹੈਗੀ ਆਪ ਨੂੰ ਮਿਲੇ। ਚੱਲ ਹੁਣ ਨੰਬਰ ਤਾਂ ਦੱਸ ਦੇ ਫਿਰ, ਇਹ ਨਾ ਵੀ ਗੁਆਂਢੀਆਂ ਇੱਕ ਵਾਰੀ ਹੋਰ ਆਉਣ ਦੇ।
ਨੰਬਰ ਅਠਾਨਵੇਂ ਸੱਤ ਪਝੱਤਰ ਦਸ ਅੱਠ ਨੜਿਨਵੇਂ, ਅਠਾਨਵੇਂ ਸੱਤ ਪਝੱਤਰ ਦਸ ਅੱਠ ਨੜਿਨਵੇਂ। ਹੱਥ ਲਾ ਕੇ ਦਿਖਾ ਦੇਣੇ, ਜਮਾਂ ਸੀਲ ਠੰਡੀ ਆ ਕੋਈ।
ਹਾਂ ਦਿਖਾ ਦੇ ਦਿਖਾ ਦੇ। ਲੈ ਵੀ ਮਿੱਤਰੋ ਠੰਡੀ ਸੀਲ ਆ ਤੁਸੀਂ ਕਿ ਮੈਂ ਇਹ ਗੱਲ ਆ ਵੇਖ ਲਓ, ਚੱਕ ਲਈ ਨਾ ਪੂਛ ਕਰਮ ਵਾਲੀ ਨੇ।
ਆ ਲੈ,
ਹਾਂ ਠੀਕ,
ਇਹ ਨਾ ਕੋਈ ਬਾਈ ਆਖੇ ਵੀ ਯਾਰ ਗੱਭਣਾ ਗਾਂ ਹਨਾ ਵੀ ਕੋਈ ਲੈਣੀ, ਕੋਈ ਚੱਕਰ ਨਹੀਂ।
ਹਾਂ ਨਹੀਂ ਨਹੀਂ ਠੀਕ ਆ ਯਾਰ, ਥਣ ਤੁਹਾਨੂੰ ਬਹੁਤ ਚੰਗਾ ਯਾਰ, ਹਜੇ ਤਾਂ ਇਹਨੇ ਬਣਨਾ ਕਰਮ ਵਾਲੀ।
ਜਮਾਂ ਨਖੇਰ ਬਹੁਤ ਆ ਯਾਰ।
ਹਾਂ ਗੈ ਇੱਧਰ ਕੀ ਕਰੀ ਤੁਸੀਂ ਪੁੱਤ ਲਾਈ ਇੱਧਰ ਦੀ ਪਾਸੇ ਵਾਲੇ ਕੈਮਰਾ ਆ ਵੇਖੋ ਕਿੰਨਾ ਵਧੀਆ ਗੈਪ ਕਰਮ ਵਾਲੀ ਦੀ ਹਨਾ। ਹੂੰ ਤੇ ਇਹ ਬਈ ਆਇਰ ਸ਼ਾਇਰ ਨਸਲ ਦੀ ਵੈੜ ਵਿਕਾਊ ਆ, ਹਰਜਿੰਦਰ ਵੀਰ ਦੇ ਕੋਲੇ ਖੜੀ ਆ, ਪਿੰਡ ਪੱਕਾ ਨੰਬਰ ਚਾਰ ਦੇ ਵਿੱਚ ਆ, ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ। ਹੋਰ ਇਸ ਤਰ੍ਹਾਂ ਦੀਆਂ ਵੀਡੀਓ ਦੇਖਣ ਲਈ ਜੁੜੇ ਰਹੋ ਸਾਡੇ ਨਾਲ, ਜਲਦ ਮਿਲਦੇ ਆ ਕਿਸੇ ਨਵੀਂ ਵੀਡੀਓ ਦੇ ਨਾਲ।